ਅੱਜ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਪੁਰਬ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦਿੱਲੀ ਅੰਦਰ ਚਾਂਦਨੀ ਚੌਕ ਵਿੱਚ ਹਿੰਦੂ ਧਰਮ ਦੀ ਰੱਖਿਆ ਕਰਦਿਆਂ ਹੋਇਆਂ ਆਪਣੇ ਸੀਸ ਦਾ ਬਲੀਦਾਨ ਦਿੱਤਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਗੁਰੂ ਕੇ ਪਿਆਰੇ ਤਿੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹਨਾਂ ਨੂੰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਪਹਿਲਾਂ ਇੱਕ ਦਿਨ ਸ਼ਹੀਦ ਕੀਤਾ ਗਿਆ, ਇੱਕ ਦਿਨ ਪਹਿਲਾਂ ਸ਼ਹੀਦ ਕੀਤਾ ਗਿਆ ਇਹਨਾਂ ਨੂੰ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਹੜਾ ਕੱਲ੍ਹ ਦਿਨ ਲੰਘ ਕੇ ਗਿਆ। ਗੁਰੂ ਕੇ ਪਿਆਰਿਆਂ ਸਿੱਖਾਂ ਨੂੰ ਵੀ ਸ਼ਹੀਦ ਕੀਤਾ ਗਿਆ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਡਰਾਉਣ ਵਾਸਤੇ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹਿਰਦੇ ਦੇ ਵਿੱਚ ਡਰ ਪੈਦਾ ਕਰਨ ਵਾਸਤੇ, ਖੌਫ ਪੈਦਾ ਕਰਨ ਵਾਸਤੇ ਕਿ ਗੁਰੂ ਡਰ ਜਾਵੇ ਤੇ ਸਾਡੀ ਗੱਲ ਮੰਨ ਜਾਵੇ। ਕਿ ਸ਼ੁਰੂ ਤੋਂ ਹੀ ਚੱਲਿਆ ਆਉਂਦਾ ਹੈ, ਧਰਮੀ ਪੁਰਸ਼ਾਂ ਨੂੰ ਝੂਠੇ ਜਿਹੜੇ ਨੇ ਉਹ ਡਰਾਉਣ ਦਾ ਯਤਨ ਕਰਦੇ ਹੀ ਨੇ। ਧਰਮੀ ਜਿਹੜਾ ਹੁੰਦਾ ਹੈ, ਜਿਹੜਾ ਸੱਚ ਦੇ ਨਾਲ ਜੁੜਿਆ ਹੁੰਦਾ ਹੈ, ਉਹ ਨਾ ਤਾਂ ਡਰਦਾ ਹੀ ਹੈ ਤੇ ਨਾ ਕਿਸੇ ਨੂੰ ਡਰਾਉਂਦਾ। ਪਰ ਜਿਹੜੇ ਝੂਠੇ ਹੁੰਦੇ ਨੇ, ਉਹਨਾਂ ਦੇ ਮਨ ਵਿੱਚ ਇਹ ਸਦਾ ਹੀ ਡਰ ਹੁੰਦਾ ਵੀ ਜੇ ਇਹ ਸੱਚਾ ਬੰਦਾ ਅੱਗੇ ਆ ਗਿਆ ਤੇ ਸਾਡੇ ਪੱਲੇ ਕੱਖ ਨਹੀਂ ਰਹਿਣਾ, ਸਾਡੀ ਚੌਧਰ ਨਹੀਂ ਰਹਿਣੀ, ਸਾਡੀ ਪ੍ਰਭੁਤਾ ਨਹੀਂ ਰਹਿਣੀ, ਸਾਨੂੰ ਪੁੱਛਣਾ ਕਿਸੇ ਨੇ ਨਹੀਂ। ਇਸ ਕਰਕੇ ਇਹਨੂੰ ਵੀ ਆਪਣੇ ਨਾਲ ਰਲਾ ਲਈਏ ਤੇ ਜਾਂ ਫਿਰ ਇਹਨੂੰ ਡਰਾਈਏ, ਖਤਮ ਕਰ ਦਈਏ। ਤੇ ਆਪਣੇ ਨਾਲ ਰਲਾਉਣ ਦਾ ਤਰੀਕਾ ਕੀ ਹੈ? ਵੀ ਜਾਂ ਤੇ ਲਾਲਚ ਦਿਓ ਤੇ ਜਾਂ ਫਿਰ ਮੌਤ ਦਾ ਡਰਾਵਾ ਦਿਓ। ਇਸ ਤਰ੍ਹਾਂ ਹੀ ਰਲੂਗਾ ਨਾ। ਹੁਣ ਨਾਲ ਕਿਸੇ ਨੂੰ ਰਲਾਉਣਾ, ਜਾਂ ਤੇ ਉਹਨੂੰ ਲਾਲਚ ਦਿਓ ਵੀ ਤੈਨੂੰ ਆਹ ਦੇਵਾਂਗੇ, ਆਹ ਦੇਵਾਂਗੇ, ਸਾਡੇ ਨਾਲ ਰਲ, ਤੇ ਜਾਂ ਫਿਰ ਉਹਨੂੰ ਮੌਤ ਦਾ ਡਰਾਵਾ ਦਿੱਤਾ ਜਾਵੇ ਵੀ ਤੈਨੂੰ ਮਾਰ ਦੇਵਾਂਗੇ, ਤਾਂ ਸਾਡੇ ਨਾਲ ਰਲੇ।
ਤੇ ਜੇ ਨਹੀਂ ਮੰਨੇ ਤੇ ਫਿਰ ਮਾਰ ਹੀ ਦਿੱਤਾ ਜਾਵੇ। ਇਹ ਸਾਡੇ ਵਾਸਤੇ ਖਤਰਾ, ਇਹ ਸ਼ੁਰੂ ਤੋਂ ਹੀ ਚੱਲਿਆ ਆ ਰਿਹਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਜ਼ਲੂਮਾਂ ਦੀ ਰੱਖਿਆ ਕਰਨ ਵਾਸਤੇ ਡਟ ਜਾਣਾ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਡਰਾਉਣ ਵਾਸਤੇ ਇਹਨਾਂ ਦੇ ਨਾਲ ਪਿਆਰੇ ਸਿੱਖਾਂ ਨੂੰ, ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ, ਦੋ ਫਾਂਗੜਾਂ ਕੀਤੀਆਂ ਉਹਨਾਂ ਦੇ ਸਰੀਰ ਦੀਆਂ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਬਿਠਾ ਕੇ ਉਬਾਲਿਆ ਗਿਆ, ਹੱਡੀਆਂ ਵੱਖਰੀਆਂ, ਮਾਸ ਵੱਖਰਾ ਕਰ ਦਿੱਤਾ। ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਤੇ ਅੱਗ ਲਾ ਕੇ ਸਾੜ ਕੇ ਮਾਰਿਆ ਗਿਆ। ਸਤਿਗੁਰੂ ਸਾਹਿਬ ਜੀ ਨੂੰ ਦੁਖੀ ਕਰਨਾ ਚਾਹੁੰਦੇ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੁਖੀ ਨਹੀਂ ਹੋਏ। ਇਤਿਹਾਸ ਵਿੱਚ ਆਉਂਦਾ, ਕਹਿੰਦੇ, ਬਹੁਤ ਉਪਾਏ ਕੀਏ ਤਨ ਰੋਕਾ, ਇਕ ਸਮ ਮੁਖ ਗੁਰ ਕੋ ਅਵਲੋਕਾ। ਬਹੁਤੇ ਯਤਨ ਕਰਨਾ ਕੀਤੇ। ਕਵੀ ਸੰਤੋਖ ਸਿੰਘ ਜੀ ਕਹਿੰਦੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੁੱਖ ਦਿਓ, ਕਸ਼ਟ ਦਿਓ, ਇਹ ਦੁਖੀ ਹੋ ਜਾਵੇਗਾ, ਜਿੱਦਣ ਦੁਖੀ ਹੋ ਜਾਵੇਗਾ ਸਾਡੀ ਗੱਲ ਮੰਨ ਲਵੇਗਾ। ਬਹੁਤੇ ਯਤਨ ਕਰਨ ਦੇ ਬਾਵਜੂਦ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੁਖੀ ਨਹੀਂ ਕਰ ਸਕੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਦੁੱਖ ਸੁੱਖ ਦੋਨੋਂ ਸਮ ਕਰ ਜਾਣੈ, ਔਰ ਮਾਨ ਅਪਮਾਨਾ। ਸੁੱਖ ਦੁੱਖ ਜਿਹ ਪਰਸੈ ਨਹੀਂ, ਜਿਹਨੂੰ ਸੁੱਖ ਤੇ ਦੁੱਖ ਭਾਉਂਦੇ ਨਹੀਂ, ਨਾ ਸੁੱਖ ਵਿੱਚ ਫੁੱਲਦਾ, ਨਾ ਦੁੱਖ ਵਿੱਚ ਸੁੰਗੜਦਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਸਮਾਨ ਬਿਰਤੀ। ਸਿੱਖ ਸ਼ਹੀਦ ਹੋ ਗਏ, ਗੁਰੂ ਸਾਹਿਬ ਜੀ ਨੂੰ ਕੈਦਖਾਨੇ ਵਿੱਚ ਭੇਜ ਦਿੱਤਾ ਗਿਆ। ਅੱਜ ਦਾ ਦਿਨ, ਅੱਜ ਦਾ ਮੱਘਰ ਦਾ ਮਹੀਨਾ, 1732 ਬਿਕਰਮੀ ਸੰਮਤ ਹੈ, 11 ਨਵੰਬਰ 1675 ਈਸਵੀ, ਈਸਵੀ ਵਾਲਾ ਸਾਲ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਡਲਾਉਣ ਵਾਸਤੇ ਫੇਰ ਕਾਜੀ ਤੇ ਉਮਰਾਵ ਆਇਆ। ਸਤਿਗੁਰੂ ਜੀ ਦੇ ਕੋਲ ਆਣ ਕੇ ਕਹਿੰਦੇ, ਜੀ ਇਸਲਾਮ ਪ੍ਰਵਾਨ ਕਰ ਲਓ, ਬਾਦਸ਼ਾਹ ਬੜਾ ਖੁਸ਼ ਹੋਵੇਗਾ ਤੇ ਬਾਦਸ਼ਾਹ ਕਈ ਤਰ੍ਹਾਂ ਦੀਆਂ ਸੁੱਖ ਸੁਵਿਧਾਵਾਂ ਤੁਹਾਨੂੰ ਉਪਲਬਧ ਕਰਾਵੇਗਾ, ਉਹ ਸੁੱਖ ਸੁਵਿਧਾ ਮਾਣੋ।
ਜਿਹੜੇ ਸਿਆਣੇ ਬੰਦੇ ਹੁੰਦੇ ਨੇ, ਉਹ ਬਾਦਸ਼ਾਹਾਂ ਦੇ ਕਦੀ ਖਿਲਾਫ ਨਹੀਂ ਜਾਂਦੇ। ਜਿਹੜੇ ਸਿਆਣੇ ਹੁੰਦੇ, ਕਾਜੀ ਕਹਿੰਦਾ, ਉਹ ਉਮਰਾਵ ਕਹਿੰਦਾ, ਉਹਨਾਂ ਦੀ ਆਪਣੀ ਮੱਤ ਆ। ਉਹ ਕਹਿੰਦੇ ਜਿਹੜੇ ਸਿਆਣੇ ਹੁੰਦੇ ਬਾਦਸ਼ਾਹਾਂ ਦੇ ਖਿਲਾਫ ਨਹੀਂ ਜਾਂਦੇ। ਅੱਜ ਵੀ ਆਪਾਂ ਵੇਖਦੇ ਹਾਂ ਸੰਸਾਰ ਅੰਦਰ ਇਹੋ ਜਿਹੇ ਮਨੁੱਖ ਮਿਲਦੇ ਨੇ ਜਿਹੜੇ ਵੋਟਾਂ ਤੋਂ ਪਹਿਲਾਂ ਕਿਸੇ ਦਾ ਝੰਡਾ ਹੋਰ ਦਾ ਚੁੱਕੀ ਫਿਰਦੇ ਤੇ ਜਦੋਂ ਜਿੱਤ ਗਿਆ ਕੋਈ ਹੋਰ ਤੇ ਮੁੜ ਕੇ ਉਹਦਾ ਝੰਡਾ ਚੁੱਕ ਲੈਂਦੇ ਵੀ ਆਪਾਂ ਤੇ ਇਹਨਾਂ ਨਾਲ ਹੁਣ ਸਹਿਮਤੀ ਰੱਖਣੀ ਪੈਣੀ, ਫੇਰ ਹੀ ਕੰਮ ਚੱਲਣਾ। ਜੇ ਇਹਨਾਂ ਦੇ ਨਾਲ ਸਹਿਮਤੀ ਨਾ ਹੋਵੇਗੀ ਤੇ ਕਾਰਜ ਕਿੱਥੋਂ ਚੱਲਣੇ, ਆਪਣੇ ਕੰਮ ਕਿੱਥੋਂ ਚੱਲਣੇ? ਜਿਹੜੀਆਂ ਠੱਗੀਆਂ ਠੋਰੀਆਂ ਕੀਤੀਆਂ ਜਾਂ ਕਰਨੀਆਂ, ਜਿਹੜੇ ਪਲਾਟ ਮੱਲੇ ਨੇ ਧੋਖੇ ਦੇ ਨਾਲ, ਇਹਨਾਂ ਤੇ ਛਡਾ ਦੇਣੇ ਉਸੇ ਵੇਲੇ ਆਪਣੇ ਐਂਟੀ ਪਾਰਟੀ ਨੇ। ਹੁਣ ਇਹਨਾਂ ਦੇ ਨਾਲ ਹੀ ਆਪਾਂ ਨੂੰ ਰਲਣਾ ਪੈਣਾ। ਉਹਨਾਂ ਨੂੰ ਇਹ ਸਿਆਣੇ ਕਹਿੰਦੇ ਨੇ, ਪਰ ਗੁਰਮਤਿ ਸਿਆਣਾ ਕਿਸੇ ਹੋਰ ਨੂੰ ਕਹਿੰਦੀ ਏ। ਪਰ ਇਹ ਆਪਣੀ ਮੱਤ ਨਾਲ ਗੁਰੂ ਸਾਹਿਬ ਨੂੰ ਸਮਝਾਉਂਦੇ, ਕਹਿੰਦੇ ਜੋ ਦਾਨਾਏ ਨਾ ਤਿਆਗਨ ਕਰੈ ਦੀਨ ਸ਼ਾਹੋ ਕੋ। ਜਿਹੜੇ ਦਨਾਏ ਹੁੰਦੇ ਨਾ ਸਿਆਣੇ, ਉਹ ਬਾਦਸ਼ਾਹ ਦਾ ਦੀਨ ਧਰਮ ਮੰਨਦੇ ਨੇ, ਉਹਦੇ ਮਗਰ ਚੱਲਦੇ ਨੇ, ਜਿਵੇਂ ਬਾਦਸ਼ਾਹ ਕਹਿੰਦਾ ਉਵੇਂ ਕਰਦੇ ਨੇ ਤੇ ਸੁੱਖ ਭੋਗਦੇ ਨੇ। ਪਰ ਗੁਰੂ ਕੀ ਫਿਲਾਸਫੀ ਹੋਰ ਹੈ। ਸਤਿਗੁਰੂ ਕਹਿੰਦੇ ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜਿਹੜੇ ਲੋਕ ਸੰਸਾਰਕ ਤੌਰ ਤੇ ਆਪਣੇ ਆਪ ਨੂੰ ਸਿਆਣਾ ਸਮਝਦੇ ਨੇ, ਉਹਨਾਂ ਦੀ ਸਿਆਣਪ ਸਿਰਫ ਮਾਇਆ ਤੱਕ ਹੀ ਆ ਵੀ ਮਾਇਆ ਕਿੱਥੋਂ ਆਉਣੀ ਆ, ਆਪਣਾ ਕਾਰੋਬਾਰ ਕਿਵੇਂ ਚੱਲਣਾ, ਧਰਮ ਰਵੇ ਭਾਵੇਂ ਨਾ ਰਵੇ, ਇਹਦਾ ਉਹਨਾਂ ਨੂੰ ਕੋਈ ਫਰਕ ਨਹੀਂ। ਅਣਖ ਰਵੇ ਭਾਵੇਂ ਨਾ ਰਵੇ, ਇਹਦੇ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ। ਇੱਜ਼ਤ ਰਵੇ ਭਾਵੇਂ ਨਾ ਰਵੇ, ਇਹਦੇ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ। ਉਹਨਾਂ ਨੂੰ ਤੇ ਸਿਰਫ ਆਪਣੀ ਮਾਇਆ ਨਾਲ, ਨਾ ਉਹ ਅਣਖੀ, ਨਾ ਉਹ ਧਰਮੀ, ਨਾ ਉਹ ਸਵੈਮਾਨ ਦੇ ਅਨੁਸਾਰ ਜੀਂਦੇ ਨੇ। ਉਹ ਕਹਿੰਦੇ ਪੈਸੇ ਆਉਣੇ ਚਾਹੀਦੇ, ਜੋ ਮਰਜ਼ੀ ਹੋ ਜੇ। ਤੇ ਸਤਿਗੁਰੂ ਕਹਿੰਦੇ ਨੇ ਜਿੰਨਾ ਚਿਰ ਜੀਣਾ ਅਣਖ ਦੇ ਨਾਲ ਜੀਣਾ, ਤੇ ਜੇ ਅਣਖ ਹੀ ਨਹੀਂ ਹੈਗੀ, ਇੱਜ਼ਤ ਨਹੀਂ, ਧਰਮ ਨਹੀਂ, ਤੇ ਫਿਰ ਜੀਣ ਦਾ ਕੀ ਫਾਇਦਾ, ਇਹਦੇ ਨਾਲੋਂ ਤੇ ਮਰ ਜਾਣਾ ਚੰਗਾ। ਪਰ ਉਹ ਕਹਿੰਦੇ ਨਹੀਂ ਬਾਦਸ਼ਾਹਾਂ ਦੇ ਮਗਰ ਚੱਲਣਾ ਚਾਹੀਦਾ, ਤੁਹਾਨੂੰ ਤੇ ਬਾਦਸ਼ਾਹ ਬਹੁਤੇ ਸੁੱਖ ਦੇਣ ਨੂੰ ਤਿਆਰ ਹੈ, ਤੇ ਕਿਉਂ ਨਹੀਂ ਭੋਗਦੇ?
ਫਿਰ ਤਿੰਨ ਗੱਲਾਂ ਤੁਹਾਡੇ ਕੋਲ ਅਸੀਂ ਤਿੰਨ ਸ਼ਰਤਾਂ ਰੱਖਦੇ ਹਾਂ। ਇਹਨਾਂ ਤਿੰਨਾਂ ਵਿੱਚੋਂ ਜਿਹੜੀ ਤੁਹਾਨੂੰ ਚੰਗੀ ਲੱਗਦੀ, ਤੁਸੀਂ ਆਪਣੇ ਮਨ ਨਾਲ ਵਿਚਾਰ ਕਰਕੇ ਉਹ ਮੰਨ ਲਓ। ਉਹ ਕਿਹੜੀਆਂ ਤਿੰਨ ਸ਼ਰਤਾਂ? ਪਹਿਲੀ ਸ਼ਰਤ ਰੱਖੀ ਵੀ ਸ਼ਰ੍ਹਾ ਵਿੱਚ ਆ ਜਾਓ ਤੇ ਕਲਮਾ ਪੜ੍ਹੋ। ਬਾਦਸ਼ਾਹ ਕਈ ਤਰ੍ਹਾਂ ਦੇ ਸੁੱਖ ਦੇਵੇਗਾ, ਉਹ ਸੁੱਖ ਭੋਗਣਾ ਕਰੋ, ਆਨੰਦ ਮਾਣੋ। ਪਹਿਲੀ ਗੱਲ ਇਹ ਹੈ, ਤੁਹਾਨੂੰ ਹਿੰਦ ਦੇ ਪੀਰਾਨਾ ਪੀਰ ਬਣਾ ਦਿੱਤਾ ਜਾਵੇਗਾ। ਹੋਰ ਵਸਤੂਆਂ ਦੇਣ ਦੀ ਤੇ ਗੱਲ ਕੀ ਰਹਿ ਗਈ? ਬਾਦਸ਼ਾਹ ਆਪਣੀ ਪੁੱਤਰੀ ਦਾ ਨਿਕਾਹ ਤੁਹਾਡੇ ਨਾਲ ਕਰ ਦਊ, ਹੋਰ ਦੱਸੋ ਪਿੱਛੇ ਕੀ ਰਹਿ ਗਿਆ? ਤੇ ਜੇ ਤੁਸੀਂ ਸ਼ਰ੍ਹਾ ਵਿੱਚ ਨਹੀਂ ਨਾ ਆਉਣਾ, ਕਲਮਾ ਨਹੀਂ ਪੜ੍ਹਨਾ, ਤੇ ਫੇਰ ਦੂਜੀ ਗੱਲ ਇਹ ਆ ਵੀ ਤੁਸੀਂ ਗੁਰੂ ਜੇ, ਤੇ ਗੁਰੂ ਦੇ ਵਿੱਚ ਕੋਈ ਨਾ ਕੋਈ ਕਰਾਮਾਤ ਤੇ ਹੁੰਦੀ ਹੈ ਨਾ। ਉਤਨਾ ਤੁਸੀਂ ਆਪਣੇ ਆਪ ਨੂੰ ਗੁਰੂ ਕਿਵੇਂ ਕਹਾ ਸਕਦੇ ਹੋ? ਤੇ ਫਿਰ ਕਰਾਮਾਤ ਵਿਖਾ ਦਿਓ। ਜੇ ਕਲਮਾ ਨਹੀਂ ਪੜ੍ਹਨਾ, ਫਿਰ ਕਰਾਮਾਤ ਵਿਖਾ ਦਿਓ। ਜਿਸ ਤਰ੍ਹਾਂ ਬਾਦਸ਼ਾਹ ਚਾਹੁੰਦਾ, ਜਿਹੋ ਜਿਹੀ ਕਰਾਮਾਤ ਬਾਦਸ਼ਾਹ ਵੇਖਣੀ ਚਾਹੁੰਦਾ, ਉਹੋ ਜਿਹੀ ਵਿਖਾ ਦਿਓ, ਬਾਦਸ਼ਾਹ ਖੁਸ਼ ਹੋ ਜਾਵੇਗਾ, ਤੁਹਾਨੂੰ ਵਡਿਆਈ ਵੀ ਦੇਵੇਗਾ ਤੇ ਤੁਹਾਨੂੰ ਰਿਹਾਅ ਵੀ ਕਰ ਦੇਵੇਗਾ। ਜੇ ਜਾਨ ਬਚਾਉਣੀ ਚਾਹੁੰਦੇ ਜੇ, ਫਿਰ ਦੋਵਾਂ ਵਿੱਚੋਂ ਇੱਕ ਕਰੋ, ਜਾਂ ਤੇ ਕਲਮਾ ਪੜ੍ਹ ਲਓ ਤੇ ਜਾਂ ਫਿਰ ਕਰਾਮਾਤ ਵਿਖਾਓ। ਤੁਹਾਡਾ ਪੋਤਰਾ ਸੀ ਰਾਮ ਰਾਏ, ਉਹਨੇ ਬਾਦਸ਼ਾਹ ਨੂੰ ਬੜੀਆਂ ਕਰਾਮਾਤਾਂ ਵਿਖਾਈਆਂ, ਬੜੀਆਂ। ਬਾਦਸ਼ਾਹ ਬੜਾ ਖੁਸ਼ ਹੋਇਆ, ਬੜੇ ਸੁੱਖ ਉਹਨੂੰ ਦਿੱਤੇ, ਬੜੇ ਸੁੱਖ ਉਹਨੇ ਭੋਗੇ, ਤੇ ਤੁਸੀਂ ਵੀ ਉਹਦੀ ਤਰ੍ਹਾਂ ਵਿਖਾਓ ਬਾਦਸ਼ਾਹ ਨੂੰ ਕਰਾਮਾਤ। ਤੇ ਜੇ ਇਹ ਦੋਵੇਂ ਗੱਲਾਂ ਨਹੀਂ ਮੰਨਣੀਆਂ ਤੁਸੀਂ, ਫਿਰ ਮਰਨ ਵਾਸਤੇ ਤਿਆਰ ਹੋ ਜਾਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿੰਦੇ ਨੇ, ਤੀਨ ਬਾਤ ਨਿਰਣੈ ਕਰ ਲੀਜੈ, ਭਲੀ ਲਖੋ ਸੋ ਧਾਰਨ ਕੀਜੈ। ਸ਼ਰ੍ਹਾ ਚਲੋ ਕਲਮੇ ਕੋ ਪੈ ਮੁਖ, ਦੇਹੋ ਸ਼ਾਹੋ ਭੋਗੋ ਸਭ ਬਿਧ ਸੁਖ। ਜੇ ਹਠ ਕਰੋ ਨ ਮਾਨੋ ਏਹੋ, ਕਰਾਮਾਤ ਕਾਮਲ ਹੋਏ ਦੇਹੋ। RAM ਰਾਏ ਜਿਮ ਤੁਮਰੋ ਪੋਤਾ, ਸਦਾ ਸ਼ਾਹੋ ਅਨਸਾਰੀ ਹੋਤਾ। ਜੇ ਇਹ ਦੋਹਿਨ ਨਾਹਿਨ ਮਾਨੋ, ਆਪਣੇ ਪਾਨ ਪ੍ਰਾਨ ਕਉ ਹਾਨੋ। ਜੇ ਦੋਵੇਂ ਨਹੀਂ ਮੰਨਣੀਆਂ ਤੇ ਫਿਰ ਤੁਸੀਂ ਮਰਨ ਵਾਸਤੇ ਤਿਆਰ ਹੋ ਜਾਓ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਜਵਾਬ ਦਿੰਦੇ ਕਹਿਣ ਲੱਗੇ ਵੀ ਜਿਹੜਾ ਧਰਮ ਹੈ ਨਾ ਧਰਮ, ਇਹ ਸਦੀਵ ਰਹਿਣ ਵਾਲਾ, ਸਦੀਵ।
ਤੇ ਜਿਹੜੇ ਮਨੁੱਖ ਧਰਮ ਦੇ ਵਿੱਚ ਪਰਪੱਕ ਰਹਿੰਦੇ ਨੇ ਐਸ ਲੋਕ ਵਿੱਚ ਤੇ ਅੱਗੇ ਵੀ ਉਹਨਾਂ ਨੂੰ ਸੁੱਖ ਤੇ ਸ਼ੋਭਾ ਮਿਲਦੀ ਹੈ, ਵਡਿਆਈ ਮਿਲਦੀ ਹੈ। ਤੇ ਆ ਜਿਹੜਾ ਸਰੀਰ ਰੱਖਣ ਵਾਸਤੇ ਤੁਸੀਂ ਕਹਿੰਦੇ ਨਾ ਸਰੀਰ ਨੂੰ ਬਚਾ ਲਓ ਧਰਮ ਤਿਆਗ ਕੇ, ਧਰਮ ਤੇ ਸਦਾ ਰਹਿਣਾ ਪਰ ਸਰੀਰ ਸਦਾ ਨਹੀਂ ਰਹਿਣਾ। ਧਰਮ ਤਿਆਗ ਕੇ ਜੀਂਦੇ ਵੀ ਰਵਾਂਗੇ ਤੇ ਕਿੰਨੇ ਕੁ ਚਿਰ, 10 ਸਾਲ ਹੋਰ 20 ਸਾਲ ਕੱਢ ਜਾਂਗੇ, ਫੇਰ ਵੀ ਤੇ ਸਰੀਰ ਤੇ ਤਿਆਗਣਾ ਹੀ ਪੈਣਾ, ਸਰੀਰ ਫਿਰ ਵੀ ਛੱਡਣਾ ਪੈਣਾ। ਇਸ ਕਰਕੇ ਸਰੀਰ ਤਿਆਗਣਾ ਪ੍ਰਵਾਨ ਆ, ਧਰਮ ਤਿਆਗਣਾ ਨਹੀਂ। ਸਰੀਰ ਤੇ ਫੇਰ ਵੀ ਮਿਲ ਜਾਊ, ਪਰ ਧਰਮ ਇੱਕ ਵਾਰ ਹੱਥੋਂ ਗਿਆ ਦੁਬਾਰਾ ਨਹੀਂ ਆਉਂਦਾ ਹੱਥ। ਇਸ ਕਰਕੇ ਸਰੀਰ ਤਿਆਗਣਾ ਪ੍ਰਵਾਨ ਹੈ ਪਰ ਧਰਮ ਨਹੀਂ ਤਿਆਗਣਾ। ਦੂਜੀ ਗੱਲ ਕਰਾਮਾਤ ਵਿਖਾਉਣ ਦੀ। ਕਰਾਮਾਤ ਜਾਦੂਗਰ ਦੀ ਖੇਡ ਦੀ ਤਰ੍ਹਾਂ, ਜਿਵੇਂ ਜਾਦੂਗਰ ਤਮਾਸ਼ਾ ਵਿਖਾਉਂਦਾ ਲੋਕਾਂ ਨੂੰ, ਤੇ ਸਤਿਗੁਰੂ ਕਹਿੰਦੇ ਤਮਾਸ਼ਾ ਵਿਖਾਉਣਾ ਰੱਬ ਦੇ ਪਿਆਰਿਆਂ ਨੂੰ ਚੰਗਾ ਨਹੀਂ ਲੱਗਦਾ, ਸ਼ਰਮ ਆਉਂਦੀ ਤਮਾਸ਼ਾ ਵਿਖਾਉਣ ਦੇ ਨਾਲ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਹੇ ਆਵਤ ਲਾਜਾ। ਤੇ ਕਰਾਮਾਤ ਕਹਿਰ ਦਾ ਨਾਮ ਹੈ, ਇਹ ਵੀ ਨਹੀਂ ਵਿਖਾਉਣੀ। ਤੇ ਤੀਜੀ ਜਿਹੜੀ ਗੱਲ ਹੈ ਨਾ ਸਰੀਰ ਤਿਆਗਣ ਵਾਲੀ, ਸਤਿਗੁਰੂ ਕਹਿੰਦੇ ਇਹ ਅਸੀਂ ਤਿਆਗਣ ਵਾਸਤੇ ਤਿਆਰ ਹਾਂ। ਸਰੀਰ ਤਿਆਗ ਦੇਵਾਂਗੇ ਪਰ ਧਰਮ ਨਹੀਂ ਤਿਆਗਾਂਗੇ ਤੇ ਕਰਾਮਾਤ ਨਹੀਂ ਵਿਖਾਵਾਂਗੇ। ਇਹ ਉਮਰਾਵ, ਇਹ ਮੁਲਾਣਾ ਬੜਾ ਖਫਾ ਹੋਇਆ, ਆਪਸ ਵਿੱਚ ਗੱਲਾਂ ਕਰਦੇ, ਕਹਿੰਦੇ ਗੁਰੂ ਤੇਗ ਬਹਾਦਰ ਮੰਨਦਾ ਹੀ ਨਹੀਂ ਸਾਡੀ, ਜਿਵੇਂ ਬਾਦਸ਼ਾਹ ਕਹਿੰਦਾ ਇਹ ਮੰਨਦਾ ਹੀ ਨਹੀਂ। ਮੁੱਲਾ ਕਹਿੰਦਾ, ਉਮਰਾਵ ਕਹਿੰਦਾ, ਫਿਰ ਇਹ ਬਚਦਾ ਵੀ ਨਹੀਂ, ਇਹ ਮਰੇਗਾ ਹੀ, ਕਿਉਂਕਿ ਜਿਉਂਦਾ ਇਹ ਵੀ ਘਰ ਨੂੰ ਨਹੀਂ ਜਾਂਦਾ। ਇੱਧਰ ਬਾਦਸ਼ਾਹ ਨੇ ਹੱਠ ਕੀਤਾ ਹੋਇਆ, ਇੱਧਰ ਗੁਰੂ ਨੇ ਹੱਠ ਕੀਤਾ ਹੋਇਆ, ਦੋਵੇਂ ਹਠੀ ਨੇ। ਉਹ ਕਹਿੰਦਾ ਗੁਰੂ ਨੂੰ ਸ਼ਰ੍ਹਾ ਮਨਾਓ, ਕਰਾਮਾਤ ਕਹੋ ਗੁਰੂ ਨੂੰ ਵਿਖਾਵੇ। ਇੱਧਰ ਗੁਰੂ ਕਹਿੰਦੇ ਨਾ ਅਸੀਂ ਸ਼ਰ੍ਹਾ ਮੰਨਣੀ ਨਾ ਕਰਾਮਾਤ ਵਿਖਾਉਣੀ। ਹੱਠ ਧਾਰਨ ਕੀਤਾ ਹੋਇਆ ਦੋਹਾਂ ਨੇ। ਗੁਰੂ ਦੇ ਕੋਲ ਆਉਣ ਦਾ ਕੋਈ ਫਾਇਦਾ ਨਹੀਂ, ਗੁਰੂ ਨੇ ਮੰਨਣੀ ਨਹੀਂ। ਦੋਵੇਂ ਚਲੇ ਗਏ। ਜਾ ਕੇ ਨਰੰਗੇ ਨੂੰ ਦੱਸਿਆ ਵੀ ਗੁਰੂ ਸਾਹਿਬ ਨਹੀਂ ਮੰਨਦੇ। ਨਰੰਗਾ ਬੜਾ ਗੁੱਸੇ ਵਿੱਚ ਆਇਆ, ਇਹਨਾਂ ਨੂੰ ਕਹਿੰਦਾ ਫਿਰ ਜਾਓ ਗੁਰੂ ਦੇ ਕੋਲ ਤੇ ਗੁਰੂ ਨੂੰ ਜਾ ਕੇ ਪੁੱਛੋ ਵੀ ਆ ਜਿਹੜਾ ਨਾਮ ਰੱਖਿਆ ਈ ਤੇਗ ਬਹਾਦਰ, ਤੇਗ ਬਹਾਦਰ ਸਤਿਗੁਰਾਂ ਦਾ ਨਾਮ ਹੈ ਨਾ, ਇਹਦਾ ਮਤਲਬ ਕੀ ਆ? ਕਿਹੜੀ ਬਹਾਦਰੀ ਤੁਹਾਡੇ ਵਿੱਚ ਤੇਗ ਦੀ? ਸਾਨੂੰ ਕਿਵੇਂ ਪਤਾ ਲੱਗੇ ਵੀ ਤੁਹਾਡਾ ਨਾਂ ਸਫਲਾ ਵਾ, ਵੀ ਤੁਸੀਂ ਨਾਂ ਜੋ ਰੱਖਿਆ ਉਹ ਪੂਰਾ ਤੁਹਾਡੇ ਤੇ ਢੁਕਦਾ। ਤੇਗ ਬਹਾਦਰ ਨਾਮ ਦੀ ਕੀ ਕਰਾਮਾਤ ਹੈ, ਪੁੱਛੋ ਗੁਰੂ ਨੂੰ।
ਇਹ ਫੇਰ ਆਏ ਸਤਿਗੁਰੂ ਜੀ ਦੇ ਕੋਲ, ਆਣ ਕੇ ਪੁੱਛਦੇ, ਕਹਿੰਦੇ ਵੀ ਇਹ ਜਿਹੜਾ ਨਾਮ ਤੁਸੀਂ ਰੱਖਿਆ, ਬਾਦਸ਼ਾਹ ਕਹਿੰਦਾ ਇਹਦਾ ਮਤਲਬ ਕੀ, ਮਾਇਨਾ ਕੀ ਹੈ, ਦੱਸੋ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹ ਜਿਹੜਾ ਸਾਡਾ ਨਾਮ ਹੈ ਨਾ ਤੇਗ ਬਹਾਦਰ, ਇਹਦਾ ਭਾਵ ਹੈ ਕਿ ਤੇਗ ਜਿਹੜੀ ਹੈ ਨਾ, ਤੇਗ ਕਿੰਨੀ ਵੀ ਤਿੱਖੀ ਹੋਵੇ, ਉਹਦੇ ਧਾਰ ਦੇ ਨਾਲ ਤੁਸੀਂ ਕਾਗਜ਼ ਬੰਨ੍ਹਦੇ ਹੋ, ਸਾਡੇ ਸਰੀਰ ਦੇ ਉੱਪਰ ਉਹ ਚਲਾਈ ਜਾਵੇ ਤੇ ਉਹ ਕਾਗਜ਼ ਨੂੰ ਨਹੀਂ ਕੱਟ ਸਕੇਗੀ। ਕਵੀ ਸੰਤੋਖ ਸਿੰਘ ਜੀ ਨੇ ਇਸ ਤਰ੍ਹਾਂ ਇਹ ਬਚਨ ਲਿਖੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ ਉਹ ਸਾਡੇ ਸਰੀਰ ਤੇ ਚਲਾਈ ਹੋਈ ਤੇਗ ਕਾਗਜ਼ ਨਹੀਂ ਕੱਟ ਸਕੇਗੀ। ਜੇ ਤੁਹਾਨੂੰ ਇਸ ਗੱਲ ਤੇ ਨਹੀਂ ਯਕੀਨ ਭਰੋਸਾ ਤੇ ਪਰਖ ਕੇ ਵੇਖ ਲਓ। ਇਹ ਗਏ ਬਾਦਸ਼ਾਹ ਨੂੰ ਇਸੇ ਤਰ੍ਹਾਂ ਦੱਸਿਆ ਵੀ ਗੁਰੂ ਕਹਿੰਦਾ ਤੇਗ ਤਲਵਾਰ ਕਿੱਡੀ ਵੀ ਤਿੱਖੀ ਹੋਵੇ, ਉਹਦੀ ਧਾਰ ਦੇ ਉੱਤੇ ਕਾਗਜ਼ ਰੱਖ ਦਿਓ, ਫਿਰ ਮੇਰੇ ਸਰੀਰ ਤੇ ਚਲਾਓ ਤੇ ਕਾਗਜ਼ ਨਹੀਂ ਕੱਟ ਸਕੇਗੀ ਤਲਵਾਰ। ਜੇ ਨਹੀਂ ਤੇ ਪਰਖ ਕੇ ਵੇਖ ਲਓ। ਬਾਦਸ਼ਾਹ ਨੇ ਖਜ਼ਾਨੇ ਵਿੱਚੋਂ ਤਲਵਾਰ ਮੰਗਾਈ, ਬੜੀ ਮਹਿੰਗੀ ਹੈ। ਮਿਆਨ ਦੇ ਵਿੱਚੋਂ ਤਲਵਾਰ ਨੂੰ ਬਾਹਰ ਕੱਢਿਆ, ਉਹਦੀ ਤੇਗ ਦੀ ਧਾਰ ਨੂੰ ਵੇਖਦਾ, ਉਸ ਦੀ ਧਾਰ ਨੂੰ ਵੇਖਦਾ, ਬੜੀ ਤਿੱਖੀ ਧਾਰ ਉਸ ਦੀ। ਬਾਦਸ਼ਾਹ ਨੇ ਆਪਣੇ ਸਾਹਮਣੇ ਇੱਕ ਕਾਗਜ਼ ਲਿਆ, ਉਸ ਤਲਵਾਰ ਦੀ ਧਾਰ ਦੇ ਉੱਤੇ ਲਪੇਟਿਆ ਤੇ ਸੂਤ ਦੀਆਂ ਤੰਦਾਂ ਦੇ ਨਾਲ ਉਹਨੂੰ ਬੰਨ੍ਹ ਦਿੱਤਾ ਉੱਤੋਂ। ਇੱਕ ਸੈਯਦ ਸਾਹਮਣੇ, ਜਲਾਲੂਦੀਨ ਉਸ ਦਾ ਨਾਮ, ਸਮਾਣੇ ਦੇ ਰਹਿਣ ਵਾਲਾ, ਉਹਨੂੰ ਕਿਹਾ ਵੀ ਆ ਤੇਗ ਲੈ ਜਾ ਤੇ ਗੁਰੂ ਦੇ ਉੱਪਰ ਚਲਾ ਕੇ ਵੇਖ ਭਲਾ ਕਾਗਜ਼ ਕੱਟਦੀ ਆ ਕਿ ਨਹੀਂ ਕੱਟਦੀ। ਬੜੀ ਤਿੱਖੀ ਸੀ ਉਹ ਤਲਵਾਰ। ਨਾਲ ਉਮਰਾਵ ਕਾਜੀ ਭੇਜ ਦਿੱਤੇ ਵੀ ਜਾ ਕੇ ਵੇਖੋ ਕੀ ਹੁੰਦਾ। ਇਹ ਆਏ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ, ਸਤਿਗੁਰੂ ਨੂੰ ਕਹਿੰਦੇ ਬਾਦਸ਼ਾਹ ਨੇ ਭੇਜੀ ਆ ਤਲਵਾਰ, ਆ ਸੈਯਦ, ਇਹਨੂੰ ਤਲਵਾਰ ਚਲਾਉਣ ਦਾ ਬੜਾ ਢੰਗ ਆ, ਬੜਾ ਤਰੀਕਾ, ਇਹ ਤੁਹਾਡੇ ਤੇ ਤਲਵਾਰ ਚਲਾਵੇਗਾ ਤੇ ਵੇਖਾਂਗੇ ਵੀ ਇਹ ਤੇਗ ਕਾਗਜ਼ ਨੂੰ ਕੱਟਦੀ ਹੈ ਕਿ ਨਹੀਂ ਕੱਟਦੀ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪਿੰਜਰੇ ਵਿੱਚੋਂ ਬਾਹਰ ਕੱਢਿਆ ਗਿਆ, ਕਾਰਾਗ੍ਰਹਿ ਤੋਂ ਬਾਹਰ ਲਿਆਂਦਾ ਗਿਆ। ਗੁਰਦੁਆਰਾ ਸੀਸਗੰਜ ਸਾਹਿਬ ਜਿਸ ਸਥਾਨ ਤੇ ਸੁਭਾਇਮਾਨ ਹੈ ਦਿੱਲੀ ਦੇ ਵਿੱਚ, ਚਾਂਦਨੀ ਚੌਂਕ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਲਿਆਂਦਾ ਗਿਆ। ਫਿਰ ਸਤਿਗੁਰੂ ਜੀ ਨੂੰ ਪੁੱਛਦੇ ਵੀ ਹਜੇ ਵੀ ਸਮਾਂ ਜੇ ਮੰਨ ਜਾਓ। ਸਤਿਗੁਰੂ ਕਹਿੰਦੇ ਨਹੀਂ, ਅਸੀਂ ਆਪਣੇ ਫੈਸਲੇ ਤੇ ਅਟੱਲ ਆਂ। ਫਿਰ ਕਹਿਣ ਲੱਗੇ, ਕੋਈ ਅੰਤਮ ਇੱਛਾ? ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਮੈਂ ਇਸ਼ਨਾਨ ਕਰਨਾ ਹੈ, ਫਿਰ ਮੈਂ ਜਪ ਸਾਹਿਬ ਦਾ ਪਾਠ ਕਰਨਾ। ਇਸ਼ਨਾਨ ਕਰਕੇ ਜਪ ਸਾਹਿਬ ਦਾ ਪਾਠ ਕਰਾਂਗਾ, ਫਿਰ ਅਰਦਾਸ ਕਰਕੇ ਸੀਸ ਝੁਕਾ ਕੇ ਨਮਸਕਾਰ ਕਰਕੇ ਜਦੋਂ ਸੀਸ ਉੱਪਰ ਕਰਾਂਗਾ, ਤੁਸੀਂ ਤਲਵਾਰ ਚਲਾ ਦਿਓ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਸ਼ਨਾਨ ਦਾ ਪ੍ਰਬੰਧ ਕੀਤਾ। ਲਾਗੇ ਇੱਕ ਖੂਹੀ ਸੀ ਛੋਟੀ, ਜਲ ਕੱਢਿਆ ਗਿਆ, ਸਤਿਗੁਰੂ ਜੀ ਨੇ ਇਸ਼ਨਾਨ ਕੀਤਾ। ਉੱਥੇ ਥੜਾ ਸੀ ਇੱਕ ਬੋਹੜ ਦਾ ਰੁੱਖ, ਉਹਦੇ ਥੱਲੇ ਥੜਾ ਬਣਿਆ ਹੋਇਆ। ਉਹ ਬੋਹੜ ਦਾ ਰੁੱਖ ਹੁਣ ਨਹੀਂ ਹੈ ਉੱਥੇ, ਉਹ ਸੁੱਕ ਗਿਆ ਬਾਅਦ ਵਿੱਚ ਜਦੋਂ ਇਮਾਰਤ ਬਣਾਉਣ ਲੱਗੇ ਗੁਰੂ ਘਰ ਦੀ। ਉਸ ਬੋਹੜ ਦੇ ਥੱਲੇ, ਥੜੇ ਦੇ ਥੱਲੇ ਬੈਠ ਕੇ ਨਾ ਸਤਿਗੁਰੂ ਸਾਹਿਬ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਪ ਸਾਹਿਬ ਦਾ ਪਾਠ ਕਰਨ ਉਪਰੰਤ ਅਰਦਾਸ ਕੀਤੀ, ਸੀਸ ਝੁਕਾਇਆ, ਨਮਸਕਾਰ ਕੀਤੀ ਪਰਮੇਸ਼ਰ ਦੇ ਅਗਾੜੀ। ਫਿਰ ਸੀਸ ਉੱਪਰ ਕੀਤਾ ਤੇ ਜਲਾਲੂਦੀਨ ਨੇ ਤਲਵਾਰ ਦਾ ਵਾਰ ਕੀਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੀਸ ਤੇ। ਅੱਜ ਦੇ ਦਿਨ, ਅੱਜ ਦਾ ਜਿਹੜਾ ਦਿਨ ਹੈ, 350 ਸਾਲ ਹੋ ਗਏ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ। ਤਲਵਾਰ ਦਾ ਵਾਰ ਕੀਤਾ ਤੇ ਕਵੀ ਸੰਤੋਖ ਸਿੰਘ ਕਹਿੰਦੇ, ਉਹ ਤਲਵਾਰ ਹਜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗਰਦਨ ਦੇ ਨਾਲ ਟਕਰਾਈ ਨਹੀਂ, ਸਤਿਗੁਰੂ ਸਾਹਿਬ ਜੀ ਦਾ ਸੀਸ ਉਸ ਤਲਵਾਰ ਦੇ ਵੱਜਣ ਤੋਂ ਪਹਿਲਾਂ ਹੀ ਉਤਰ ਗਿਆ। ਉਹ ਜਿਹੜਾ ਸੈਯਦ, ਜਿਹੜਾ ਤਲਵਾਰ ਚਲਾਉਣ ਵਾਲਾ, ਉਹਨੂੰ ਪਤਾ ਲੱਗਾ ਵੀ ਤਲਵਾਰ ਦਾ ਵਾਰ ਮੇਰਾ ਖਾਲੀ ਗਿਆ, ਤਲਵਾਰ ਤੇ ਲੱਗੀ ਨਹੀਂ ਸੀਸ ਦੇ ਨਾਲ, ਤਲਵਾਰ ਵਾਲਾ ਹੱਥ ਉਸ ਦਾ ਝਟਕ ਗਿਆ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਅੱਜ ਦੇ ਦਿਨ ਦਿੱਲੀ ਅੰਦਰ ਚਾਂਦਨੀ ਚੌਂਕ ਵਿੱਚ ਧਰਮ ਦੀ ਰੱਖਿਆ ਕਰਨ ਵਾਸਤੇ, ਜ਼ੁਲਮ ਦਾ ਟਾਕਰਾ ਕਰਨ ਵਾਸਤੇ, ਮਜ਼ਲੂਮਾਂ ਨੂੰ ਬਚਾਉਣ ਵਾਸਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੀ ਸ਼ਹਾਦਤ ਜਿਹੜੀ ਸੀ ਉਹ ਪ੍ਰਾਪਤ ਕੀਤੀ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਕਹੇ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਠੀਕਰ ਫੋਰ ਦਿਲੀਸ ਸਿਰ, ਪ੍ਰਭਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ।
ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਸੁਰਲੋਕ ਦੇ ਵਿੱਚ ਜੈ ਜੈਕਾਰ ਹੋਈ, ਸੰਸਾਰ ਦੇ ਵਿੱਚ ਹਾਹਾਕਾਰ ਮੱਚ ਗਈ ਵੀ ਬੜਾ ਵੱਡਾ ਕਹਿਰ ਕੀਤਾ ਇਹਨਾਂ ਦੁਸ਼ਟਾਂ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹਿੰਦੂ ਧਰਮ ਦਾ ਤਿਲਕ ਜੰਜੂ ਬਚਾਉਣ ਦੇ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਅੱਜ ਦੇ ਦਿਨ ਦਿੱਲੀ ਦੇ ਅੰਦਰ ਚਾਂਦਨੀ ਚੌਂਕ ਵਿੱਚ ਸਤਿਗੁਰਾਂ ਨੇ ਸ਼ਹਾਦਤ ਦਾ ਜਾਮ ਪੀਤਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦਾ 350 ਸਾਲਾ ਸ਼ਹੀਦੀ ਗੁਰਪੁਰਬ ਹੈ ਅੱਜ। ਸਤਿਗੁਰਾਂ ਦੇ ਚਰਨਾਂ ਤੇ ਸਤਿਗੁਰਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਵਾਰੀ ਪ੍ਰਣਾਮ ਹੈ।